ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਦਾ ਜਦੋਂ ਫਤਵਾ ਜਾਰੀ ਕੀਤਾ ਗਿਆ ਸੀ ਤਾਂ ਮਲੇਰਕੋਟਲਾ ਦੇ ਨਵਾਬ ਸ਼ੇਰ ਮੁਹੰਮਦ ਖਾਨ, ਜਿਹਨੇ ਹਾਂ ਦਾ ਨਾਅਰਾ ਮਾਰਿਆ ਸੀ ਛੋਟੇ ਸਾਹਿਬਜ਼ਾਦਿਆਂ ਦੇ ਹੱਕ ਦੇ ਵਿੱਚ, ਉਹਦੇ ਵੱਲੋਂ ਔਰੰਗਜ਼ੇਬ ਨੂੰ ਇੱਕ ਖੱਤ ਲਿਖਿਆ ਗਿਆ ਸੀ। ਉਹਦੇ ਵਿੱਚ ਕੀ ਕੀ ਲਿਖਿਆ ਸੀ ਉਹਨੇ ਗੁਰੂ ਗੋਬਿੰਦ ਸਿੰਘ ਜੀ ਬਾਰੇ ਤੇ ਨਾਲ ਹੀ ਛੋਟੇ ਸਾਹਿਬਜ਼ਾਦਿਆਂ ਦੇ ਬਾਰੇ। ਇਹ ਖੱਤ ਅੱਜ ਵੀ ਗੁਰੂ ਘਰ ਦੇ ਵਿੱਚ ਪੂਰੀ ਡਿਟੇਲ ਦੇ ਨਾਲ ਦਿੱਤਾ ਗਿਆ ਗਾ ਤੇ ਨਾਲ ਹੀ ਤੁਹਾਨੂੰ ਦਰਸ਼ਨ ਵੀ ਕਰਵਾਵਾਂਗੇ ਮਲੇਰਕੋਟਲਾ ਦੇ ਗੁਰਦੁਆਰਾ ਸਾਹਿਬ ਹਾਂ ਦਾ ਨਾਅਰਾ ਦੇ, ਤੇ ਨਾਲ ਹੀ ਤੁਹਾਨੂੰ ਇਸ ਖੱਤ ਦੇ ਬਾਰੇ ਪੂਰਾ ਡਿਟੇਲ ਪੂਰਵਕ ਦੱਸਾਂਗੇ ਕਿ ਕੀ ਕੁਝ ਇਹਦੇ ਵਿੱਚ ਲਿਖਿਆ ਹੋਇਆ। ਸੋ ਹੁਣ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਤੁਹਾਨੂੰ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਸੁਣਨਾ ਤੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਹੀ ਲਿਆ ਹੋਣਾ, ਕਿਉਂਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਕੋਲ ਤਾਂ ਹੀ ਪਹੁੰਚੇਗੀ ਜੇਕਰ ਤੁਸੀਂ ਸਬਸਕ੍ਰਾਈਬ ਕੀਤਾ ਹੋਵੇਗਾ ਤੇ ਬੈਲ ਆਈਕਨ ਨੂੰ ਪ੍ਰੈਸ ਕੀਤਾ ਹੋਵੇਗਾ। ਵੀਡੀਓ ਦੀ ਸ਼ੁਰੂਆਤ ਤੋਂ ਪਹਿਲਾਂ ਸੰਗਤਾਂ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਹੜੀਆਂ ਸਾਨੂੰ ਬਹੁਤ ਜ਼ਿਆਦਾ ਸਪੋਰਟ ਕਰਦੀਆਂ ਨੇ, ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਸਾਂਝੇ ਕਰਦੀਆਂ ਨੇ ਸਾਡੇ ਨਾਲ, ਇਹਦੇ ਨਾਲ ਹੌਸਲਾ ਅਫਜ਼ਾਈ ਮਿਲਦੀ ਆ। ਤੇ ਨਾਲ ਹੀ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜਿਹੜੇ ਸਾਨੂੰ ਸੁਪਰ ਚੈਟ, ਸੁਪਰ thanks ਭੇਜਦੇ ਨੇਗੇ ਤੇ ਸਾਨੂੰ ਸਪੋਰਟ ਕਰਦੇ ਨੇ। ਇਹ ਸਕਰੀਨਸ਼ਾਟ ਜੋ ਤੁਸੀਂ ਦੇਖ ਰਹੇ ਹੋ, ਇਹ ਸੰਗਤਾਂ ਦੇ ਵੱਲੋਂ ਭੇਜਿਆ ਗਿਆ ਸਾਡੇ ਲਈ ਸੁਪਰ thanks ਆ, ਜੋ ਅਸੀਂ ਕੋਸ਼ਿਸ਼ ਕੀਤੀ ਆ ਵੀਡੀਓ ਦੇ ਰਾਹੀਂ ਉਹਨਾਂ ਦਾ ਧੰਨਵਾਦ ਕਰਨ ਦੀ। ਹਾਂਜੀ, ਜਿੱਥੇ ਤੁਸੀਂ ਵੀਡੀਓ ਦੇ ਵਿੱਚ ਨਾਲ ਦੀ ਨਾਲ ਦਰਸ਼ਨ ਕਰ ਪਾ ਰਹੇ ਹੋਗੇ ਗੁਰਦੁਆਰਾ ਸਾਹਿਬ ਮਲੇਰਕੋਟਲਾ ਵਿਖੇ ਸਥਿਤ ਆ ha da naara ਗੁਰਦੁਆਰਾ ਸਾਹਿਬ, ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੀ ਯਾਦ ਨੂੰ ਸਮਰਪਿਤ ਹੈ ਗੁਰੂ ਘਰ। ਖੱਤ ਵਿੱਚ ਕੀ ਕੁਝ ਲਿਖਿਆ ਇਹ ਇਤਿਹਾਸ ਜਾਣਨ ਤੋਂ ਪਹਿਲਾਂ ਆਪਾਂ ਇਹ ਜਾਣ ਲੈਂਦੇ ਹਾਂ ਕਿ ਖੱਤ ਲਿਖਣ ਦੀ ਲੋੜ ਹੀ ਆਖਰ ਕਿਉਂ ਪਈ ਸੀਗੀ। ਜਦੋਂ ਚਮਕੌਰ ਦਾ ਯੁੱਧ ਹੋਇਆ ਤਾਂ ਉਹਦੇ ਵਿੱਚ ਮੁਗਲਾਂ ਨੂੰ ਭੁਲੇਖਾ ਪਿਆ ਸੀ ਕਿ ਅਸੀਂ ਗੁਰੂ ਗੋਬਿੰਦ ਸਿੰਘ ਜੀ ਨੂੰ ਸ਼ਹੀਦ ਕਰ ਦਿੱਤਾ, ਪਰੰਤੂ ਜਦੋਂ ਬਾਅਦ 'ਚ ਉਹਨਾਂ ਨੂੰ ਪਤਾ ਲੱਗਿਆ ਕਿ ਗੁਰੂ ਗੋਬਿੰਦ ਸਿੰਘ ਜੀ ਤਾਂ ਅੱਗੇ ਨਿਕਲ ਗਏ ਨੇ, ਉਹਨਾਂ ਨੇ ਕਿਸੇ ਹੋਰ ਨੂੰ ਸ਼ਹੀਦ ਕਰਤਾ, ਤਾਂ ਉਹ ਬਹੁਤ ਜ਼ਿਆਦਾ ਭੜਕਿਆ ਹੋਇਆ ਸੀ vazir khan ਤੇ ਹੋਰ ਮੁਗਲ ਸਰਕਾਰ। ਇਸ ਕਰਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਸੇ ਵੀ ਹਾਲਤ ਦੇ ਵਿੱਚ ਫੜਨਾ ਚਾਹੁੰਦੇ ਸੀ। ਇਹੀ ਕਾਰਨ ਸੀ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਇੰਨੇ ਜ਼ਿਆਦਾ ਤਸ਼ੱਦਦ ਦਿੱਤੇ ਗਏ ਸੀ। ਜਦੋਂ ਕਚਹਿਰੀ ਦੇ ਵਿੱਚ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਗਿਆ ਸੀ ਤਾਂ vazir khan ਦੇ ਵੱਲੋਂ ਮਲੇਰਕੋਟਲਾ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੂੰ ਸੱਦਿਆ ਗਿਆ ਸੀ, ਕਿਉਂਕਿ 2 ਦਿਨ ਪਹਿਲਾਂ ਹੀ ਚਮਕੌਰ ਦੇ ਯੁੱਧ ਦੇ ਵਿੱਚ ਸ਼ੇਰ ਮੁਹੰਮਦ ਖਾਨ ਦਾ ਭਤੀਜਾ ਤੇ ਉਹਨਾਂ ਦੇ ਭਰਾ ਦੀ ਮੌਤ ਹੋ ਚੁੱਕੀ ਸੀ। ਉੱਥੇ ਉਹ ਲੜਾਈ ਦੇ ਵਿੱਚ ਖਤਮ ਹੋ ਗਏ ਸੀਗੇ ਤੇ vazir khan ਨੂੰ ਇਹ ਲੱਗਦਾ ਸੀ ਕਿ ਆਪਣੇ ਭਰਾ ਦੀ ਤੇ ਭਤੀਜੇ ਦੀ ਮੌਤ ਦਾ ਬਦਲਾ ਲੈਣ ਦੇ ਲਈ ਸ਼ੇਰ ਮੁਹੰਮਦ ਖਾਨ ਸਾਡਾ ਸਾਥ ਦਊਗਾ, ਪਰੰਤੂ ਸ਼ੇਰ ਮੁਹੰਮਦ ਖਾਨ ਨੇ ਸਾਫ਼ ਇਨਕਾਰ ਕਰ ਦਿੱਤਾ ਸੀਗਾ ਸਾਥ ਦੇਣ ਤੋਂ। ਉਹਨਾਂ ਨੇ ਇਹ ਕਿਹਾ ਸੀ ਕਿ ਜੇ ਇਹਨਾਂ ਦਾ ਪਿਤਾ ਗੁਨਹਗਾਰ ਆ ਤਾਂ ਫਿਰ ਪਿਤਾ ਤੋਂ ਹੀ ਬਦਲਾ ਲਿਆ ਜਾਵੇ, ਬੱਚਿਆਂ ਦੇ ਉੱਪਰ ਤਸ਼ੱਦਦ ਕਰਨ ਦਾ ਇਸਲਾਮ ਧਰਮ ਦੇ ਵਿੱਚ ਕਿਸੇ ਨੂੰ ਕੋਈ ਹੱਕ ਨਹੀਂ ਹੈ। ਫਿਰ ਇਹ ਤੋਂ ਬਾਅਦ ਜਦੋਂ vazir khan ਨੇ ਕਿਸੇ ਦੀ ਗੱਲ ਨਾ ਸੁਣਦੇ ਹੋਏ, ਚੰਦੂ ਦੀਆਂ ਗੱਲਾਂ ਦੇ ਵਿੱਚ ਆਉਂਦੇ ਹੋਏ ਸਾਹਿਬਜ਼ਾਦਿਆਂ ਦੇ ਉੱਪਰ ਫਤਵਾ ਲਗਾ ਦਿੱਤਾ ਸੀ ਕੰਧਾਂ ਦੇ ਵਿੱਚ ਚਿਣ ਕੇ ਸ਼ਹੀਦ ਕਰਨ ਦਾ, ਤਾਂ ਉਸ ਤੋਂ ਬਾਅਦ ਫਿਰ ਸ਼ੇਰ ਮੁਹੰਮਦ ਖਾਨ ਦੇ ਵੱਲੋਂ ਲਿਖਿਆ ਗਿਆ ਸੀਗਾ ਇੱਕ ਖੱਤ ਔਰੰਗਜ਼ੇਬ ਨੂੰ, ਤਾਂ ਕਿ ਉਹ ਫਤਵਾ ਖਾਰਜ ਕੀਤਾ ਜਾ ਸਕੇ, ਛੋਟੇ ਸਾਹਿਬਜ਼ਾਦਿਆਂ ਨੂੰ ਜੋ ਸਜ਼ਾ ਦਿੱਤੀ ਜਾਣੀ ਸੀ 2 ਦਿਨ ਬਾਅਦ, ਉਸ ਨੂੰ ਖਾਰਜ ਕਰਵਾਇਆ ਜਾ ਸਕੇ। ਇਹ ਖੱਤ ਉਹਦੇ ਵੱਲੋਂ ਫਾਰਸੀ 'ਚ ਲਿਖਿਆ ਗਿਆ ਸੀ ਤੇ ਇਸ ਗੁਰਦੁਆਰਾ ਸਾਹਿਬ ਦੇ ਅੰਦਰ ਤੁਹਾਨੂੰ ਇਹ ਖੱਤ ਫਾਰਸੀ ਦੇ ਵਿੱਚ ਵੀ ਪੜ੍ਹਨ ਨੂੰ ਮਿਲੂਗਾ ਤੇ ਪੰਜਾਬੀ ਦੇ ਵਿੱਚ ਵੀ ਇਹਦਾ ਅਨੁਵਾਦ ਕੀਤਾ ਗਿਆ। ਅੱਜ ਆਪਾਂ ਪੰਜਾਬੀ ਦੇ ਵਿੱਚ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਹਦੇ ਵਿੱਚ ਕੀ ਕੁਝ ਲਿਖਿਆ ਗਿਆ ਆ। ਹਾਂਜੀ, ਇਹ ਉਹੀ ਗੁਰਦੁਆਰਾ ਸਾਹਿਬ ਆ ਜਿਹਨੂੰ ਹਾਂ ਦਾ ਨਾਅਰਾ ਦੇ ਨਾਂ ਨਾਲ ਜਾਣਿਆ ਜਾਂਦਾ ਗਾ ਤੇ ਇਹਦੇ ਵਿੱਚ ਬੋਰਡ ਲੱਗਿਆ ਹੋਇਆ ਗਾ ਜਿਹਦੇ ਉੱਪਰ ਲਿਖਿਆ ਹੈ ਗੁਰਦੁਆਰਾ ਸਾਹਿਬ ਹਾਂ ਦਾ ਨਾਅਰਾ, ਤੇ ਨਾਲ ਹੀ ਇਹ ਵੀ ਲਿਖਿਆ ਕਿ ਇਹ ਪਾਵਨ ਪਵਿੱਤਰ ਸਥਾਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਦੋ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਜਿਨ੍ਹਾਂ ਨੂੰ ਸੂਬਾ ਸਰਹੰਦ vazir khan ਦੇ ਵੱਲੋਂ ਜਿਉਂਦਿਆਂ ਨੂੰ ਹੀ ਦੀਵਾਰਾਂ ਦੇ ਵਿੱਚ ਚਿਣਵਾ ਕੇ ਸ਼ਹੀਦ ਕਰਵਾਇਆ ਗਿਆ ਤੇ ਸਾਹਿਬਜ਼ਾਦਿਆਂ ਦੇ ਹੱਕ ਵਿੱਚ ਹਾਂ ਦਾ ਨਾਅਰਾ ਮਾਰਨ ਵਾਲੇ ਉਸ ਸਮੇਂ ਦੇ ਨਵਾਬ ਸ਼ੇਰ ਮੁਹੰਮਦ ਖਾਨ ਦੀ ਯਾਦ ਦੇ ਵਿੱਚ ਸੁਸ਼ੋਭਿਤ ਹੈ। ਜਿਸ ਸਮੇਂ ਸੂਬਾ ਸਰਹੰਦ ਵੱਲੋਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਦਾ ਫਤਵਾ ਲਾਇਆ ਗਿਆ ਤਾਂ ਮਲੇਰਕੋਟਲਾ ਦੇ ਨਵਾਬ ਸ਼ੇਰ ਮੁਹੰਮਦ ਖਾਨ ਨੇ ਜੋ ਖੱਤ ਸਾਹਿਬਜ਼ਾਦਿਆਂ ਦੇ ਹੱਕ ਵਿੱਚ ਔਰੰਗਜ਼ੇਬ ਨੂੰ ਮੁਖਾਤਿਬ ਹੋ ਕੇ ਲਿਖਿਆ, ਉਸ ਦਾ ਫਾਰਸੀ ਤੇ ਪੰਜਾਬੀ ਦੇ ਵਿੱਚ ਅਨੁਵਾਦ ਇਸ ਪ੍ਰਕਾਰ ਹੈ। ਹੁਣ ਇਹ ਤਾਂ ਹੈਗਾ ਲੱਗਿਆ ਹੋਇਆ ਹੈਗਾ ਖੱਤ ਜਿਹੜਾ ਫਾਰਸੀ ਦੇ ਵਿੱਚ ਆ, ਜਿਹੜਾ ਕਿ ਸਾਨੂੰ ਸਮਝ ਨਹੀਂ ਆਵੇਗਾ।
ਖੱਤ ਦੇ ਬਿਲਕੁਲ ਉੱਪਰ ਲਿਖਿਆ ਹੋਇਆ ਨਵਾਬ ਸ਼ੇਰ ਮੁਹੰਮਦ ਖਾਨ ਮਲੇਰਕੋਟਲਾ ਵੱਲੋਂ ਔਰੰਗਜ਼ੇਬ ਨੂੰ ਲਿਖਿਆ ਹੋਇਆ ਫਾਰਸੀ ਦਾ ਖੱਤ।
ਹੁਣ ਆਪਾਂ ਇਹਦਾ ਪੰਜਾਬੀ ਅਨੁਵਾਦ ਪੜ੍ਹਨ ਦੀ ਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਕੁਝ ਲਿਖਿਆ ਇਹਦੇ ਵਿੱਚ। ਹੁਣ ਸ਼ੁਰੂਆਤ ਹੁੰਦੀ ਆ, ਹੇ ਆਲਮ ਪਨਾਹ, ਜ਼ਮਾਨੇ ਦੇ ਅਜ਼ੀਮ ਫਤਵਿਆਂ ਤੇ ਜਾਹੋ ਜਲਾਲ ਵਾਲੇ ਸ਼ਹਿਨਸ਼ਾਹ, ਖੁਦਾ ਤੁਹਾਨੂੰ ਸੱਤੇ ਅਸਮਾਨਾਂ ਦੀ ਹਕੂਮਤ ਨਸੀਬ ਫਰਮਾਵੇ, ਤੁਹਾਡੇ ਜਾਹੋ ਹਸ਼ਮਤ ਨੂੰ ਕਦੀ ਗ੍ਰਹਿਣ ਨਾ ਲੱਗੇ, ਤੁਹਾਡੀ ਫਤਿਹ ਤੇ ਕਾਮਰਾਨੀ ਦੇ ਚਿੰਨ੍ਹ ਹਮੇਸ਼ਾ ਲੁਕਾਈ ਉੱਤੇ ਜਗਮਗਾਉਂਦੇ ਰਹਿਣ। ਅੱਗੇ ਸੈਕਿੰਡ ਪੈਰਾ ਸ਼ੁਰੂ ਹੁੰਦਾ ਜਿਸ 'ਚ ਲਿਖਿਆ ਹੈ, ਮੈਂ ਨਿਮਾਣਾ ਗੁਲਾਮ ਉਸ ਸਰਬ ਸ਼ਕਤੀਮਾਨ ਰੱਬ ਅੱਗੇ ਬਹੁਤ ਹੀ ਅਦਬ ਇਹਤਰਾਮ ਨਾਲ ਸਿਰ ਨਿਵਾਉਂਦਾ ਹੋਇਆ ਦੁਆ ਕਰਦਾ ਹਾਂ ਕਿ ਉਹ ਤੁਹਾਨੂੰ ਆਪਣੀ ਛਤਰ ਛਾਇਆ ਹੇਠ ਸੁਰੱਖਿਅਤ ਰੱਖਣ, ਜੋ ਪੂਰੀ ਮਲਕੀਅਤ ਨੂੰ ਆਪਣੀ ਗੋਦ ਵਿੱਚ ਲੈਣ ਵਾਲਾ ਹੈ, ਜਿਸ ਨੇ ਮਨੁੱਖੀ ਜਿੰਦ ਜਾਨ ਦੀ ਹਮੇਸ਼ਾ ਹਿਫਾਜ਼ਤ ਫਰਮਾਈ ਹੈ, ਜਿਹੜਾ ਹਮੇਸ਼ਾ ਰਹਿਮਾਨ ਤੇ ਰਹੀਮ ਰਿਹਾ ਹੈ। ਉਸ ਪਵਿੱਤਰ ਸਰਬ ਵਿਆਪਕ ਰਹਿਮਾਨ ਤੇ ਰਹੀਮ ਦਾ ਵਾਸਤਾ ਪਾ ਕੇ, ਜਿਸ ਦੇ ਕਬਜ਼ੇ ਵਿੱਚ ਪੂਰੀ ਕਾਇਨਾਤ ਦੀ ਜਾਨ ਹੈ, ਇਹ ਨਿਮਾਣਾ ਦਾਸ ਤੁਹਾਡੀ ਸੇਵਾ ਵਿੱਚ ਬੇਨਤੀ ਕਰਦਾ ਹੈ ਕਿ ਕਿੰਨਾ ਚੰਗਾ ਹੋਵੇ ਗੁਰੂ ਗੋਬਿੰਦ ਸਿੰਘ ਸਿੱਖਾਂ ਦੇ 10ਵੇਂ ਗੁਰੂ ਦੇ ਬੱਚਿਆਂ ਨੂੰ ਮਾਫ਼ ਕਰ ਦਿੱਤਾ ਜਾਵੇ। ਅੱਗੇ ਲਿਖਿਆ ਕਿ ਕੀ ਸੂਬੇਦਾਰ ਸਰਹੰਦ ਨੂੰ ਕਿਸੇ ਤਰ੍ਹਾਂ ਦਾ ਅਧਿਕਾਰ ਹੈ ਕਿ ਉਹ ਗੁਰੂ ਗੋਬਿੰਦ ਸਿੰਘ ਜੀ ਦੀਆਂ ਹੁਕਮ ਅਦੂਲੀਆਂ ਦੀ ਸਜ਼ਾ ਉਹਨਾਂ ਦੇ ਮਾਸੂਮ ਬੱਚਿਆਂ ਨੂੰ ਦੇਵੇ? ਕਹਿਣ ਦਾ ਭਾਵ ਆ ਕਿ ਸ਼ੇਰ ਮੁਹੰਮਦ ਖਾਨ ਔਰੰਗਜ਼ੇਬ ਨੂੰ ਇਹ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਜੇ vazir khan ਜਾਂ ਤੁਸੀਂ ਇਹ ਸਮਝਦੇ ਹੋ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਬਗਾਵਤ ਕੀਤੀ ਆ, ਤੁਹਾਡੇ ਖਿਲਾਫ ਹਥਿਆਰ ਚੁੱਕੇ ਨੇ, ਤਾਂ ਉਹਨਾਂ ਦੇ ਬੱਚੇ ਇਹਦੇ ਵਿੱਚ ਕਸੂਰਵਾਰ ਨਹੀਂ ਹੈਗੇ। ਜੇ ਬਦਲਾ ਲੈਣਾ ਤਾਂ ਪਿਤਾ ਤੋਂ ਲਿਆ ਜਾਵੇ, ਮਾਸੂਮ ਬੱਚਿਆਂ ਤੋਂ ਕਿਉਂ? ਅੱਗੇ ਲਿਖਿਆ ਕਿ ਕੇਵਲ ਇਸ ਲਈ ਕਿ ਉਹ ਉਹਨਾਂ ਦੇ ਬੱਚੇ ਨੇ, ਉਹਨਾਂ ਨੂੰ ਜਿੰਦਾ ਦੀਵਾਰ ਵਿੱਚ ਚਿਣਵਾ ਦੇਵੇ, ਇੱਥੋਂ ਤੱਕ ਕਿ ਉਹ ਆਪਣੀ ਜਾਨ ਤੋਂ ਹੱਥ ਧੋ ਬੈਠਣ।
ਅੱਗੇ ਸ਼ੇਰ ਮੁਹੰਮਦ ਖਾਨ ਲਿਖਦਾ ਹੈ ਕਿ ਆਲਮ ਪਨਾਹ, ਭਾਵੇਂ ਮੈਂ ਜਥੇਦਾਰ ਦੇ ਹੁਕਮ ਦੀ ਨਿੰਦਾ ਕਰਨ ਦਾ ਕੋਈ ਫੈਸਲਾ ਨਹੀਂ ਰੱਖਦਾ, ਹੱਕ ਨਹੀਂ ਰੱਖਦਾ, ਜਿਹਦਾ ਹੁਕਮ ਮੌਤ ਦੀ ਤਰ੍ਹਾਂ ਅਟੱਲ ਆ, ਪਰ ਇਹ ਤੁਹਾਡਾ ਸੇਵਕ ਤੇ ਸ਼ੁਭ ਚਿੰਤਕ ਉਸਦੇ ਨਾਪਾਕ ਤੇ ਦੂਰ ਅੰਦੇਸੀ ਵਾਲੇ ਫੈਸਲੇ ਦੀ ਨਿੰਦਾ ਕਰਦਾ ਹੈ। ਬਾਦਸ਼ਾਹੀ ਦਾ ਇਹ ਨਿਭਾਣਾ ਖਾਦਿਮ ਹੋਣ ਦੇ ਨਾਤੇ ਆ ਕਿ ਜਨਾਬ ਦੀ ਸਲਤਨਤ ਦੀ ਭਲਾਈ ਦੇ ਲਈ ਹਜ਼ੂਰ ਨੂੰ ਇੱਕ ਨਸੀਹਤ ਆਮੋਸ਼ ਗੁਜ਼ਾਰਿਸ਼ ਕਰਨ ਦੀ ਜਸਾਰਤ ਕਰਦਾ ਹੈ, ਕਿ ਉਹ ਇੱਕ ਸਿਰਫ ਨਸੀਹਤ ਪੇਸ਼ ਕਰਨਾ ਚਾਹੁੰਦਾ ਗਾ ਕਿ ਇਸ ਫੈਸਲੇ ਨੂੰ ਬਦਲਿਆ ਜਾਵੇ, ਕਿਉਂਕਿ ਔਰੰਗਜ਼ੇਬ ਉਸ ਸਮੇਂ ਦਿੱਲੀ ਦੇ ਤਖਤ 'ਤੇ ਬੈਠਾ ਸੀ, ਇਸ ਕਰਕੇ ਉਹਨੂੰ ਖੱਤ ਲਿਖਿਆ ਗਿਆ ਸੀ। ਸਭ ਤੋਂ ਵੱਡਾ ਬਾਦਸ਼ਾਹ ਉਹੀ ਸੀ ਕਿ ਇਸ ਸਜ਼ਾ ਨੂੰ ਰੋਕਿਆ ਜਾਵੇ। ਭਾਵੇਂ ਕਿ ਸ਼ੇਰ ਮੁਹੰਮਦ ਖਾਨ ਨੇ ਇਸ ਤੋਂ ਬਾਅਦ ਵੀ ਸਿੱਖਾਂ ਦੇ ਨਾਲ ਆਪਣੀ ਦੁਸ਼ਮਣੀ ਜਿਹੜੀ ਉਹ ਕਾਇਮ ਰੱਖੀ ਸੀ ਆਪਦੇ ਆਖਰੀ ਸਾਹਾਂ ਤੱਕ, ਪਰ ਅਸੀਂ ਇਸ ਗੱਲ ਨੂੰ ਅੱਖੋਂ ਉਹਲੇ ਨਹੀਂ ਕਰ ਸਕਦੇ ਕਿ ਜਦੋਂ ਸਹੀ ਨੂੰ ਸਹੀ ਤੇ ਗਲਤ ਨੂੰ ਗਲਤ ਕਹਿਣ ਵਾਲਾ ਉੱਥੇ ਕਚਹਿਰੀ ਦੇ ਵਿੱਚ ਕੋਈ ਮੌਜੂਦ ਨਹੀਂ ਸੀ, ਉਦੋਂ ਸਿਰਫ ਸ਼ੇਰ ਮੁਹੰਮਦ ਖਾਨ ਹੀ ਅਜਿਹਾ ਇੱਕ ਸੱਚਾ ਮੁਸਲਿਮ ਹੋਣ ਦੇ ਨਾਤੇ ਜੋ ਕੁਰਾਨ ਦੇ ਵਿੱਚ ਲਿਖਿਆ ਸੀ ਉਹਦੇ ਨਿਯਮਾਂ 'ਤੇ ਚੱਲਦਾ ਹੋਇਆ ਇਹਨੇ ਹੀ ਹਾਂ ਦਾ ਨਾਅਰਾ ਮਾਰਨ ਦੀ ਉੱਥੇ ਜੁਰਤ ਦਿਖਾਈ ਸੀ, ਹੌਸਲਾ ਕੀਤਾ ਸੀ। ਅੱਗੇ ਲਿਖਿਆ ਹੋਇਆ, ਹੇ ਸ਼ਹਿਨਸ਼ਾਹ ਅਜੀਮ, ਸਾਰੇ ਸਿਆਸੀ ਹਾਲਾਤਾਂ ਨੂੰ ਮੁੱਖ ਰੱਖਦਿਆਂ ਹੋਇਆਂ ਸਿੱਖ ਕੌਮ ਦੇ ਹੁਕਮ ਅਦੂਲੀ ਉੱਤੇ ਕੋਈ ਮੁਨਾਸਿਬ ਸਜ਼ਾ ਫਰਮਾਓ। ਇਨਸਾਫ ਵੀ ਇਸ ਗੱਲ ਦਾ ਤਕਾਜ਼ਾ ਕਰਦਾ ਹੈ। ਤੁਹਾਡੇ ਇਸ ਨਿਮਾਣੇ ਸੇਵਕ ਦੇ ਖਿਆਲ ਅਨੁਸਾਰ ਕਿਸੇ ਤਰ੍ਹਾਂ ਵੀ ਇਹ ਗੱਲ ਤਾਕਤ ਤੇ ਹੁਕਮ ਦੀ ਵਜ਼ਾਨ ਏ ਸ਼ਾਨ ਨਹੀਂ ਕਿ ਕਿਸੇ ਵੀ ਹੁਕਮ ਅਦੂਲੀ ਦਾ ਬਦਲਾ ਉਸਦੇ ਮਾਸੂਮ ਬੱਚਿਆਂ ਤੋਂ ਲਿਆ ਜਾਵੇ, ਅਜਿਹੇ ਬੱਚੇ ਜੋ ਮਾਸੂਮ ਹੀ ਨਹੀਂ ਬਲਕਿ ਨਾਜ਼ੁਕ ਤੇ ਘੱਟ ਉਮਰ ਦੇ ਵੀ ਹੋਣ, ਜੋ ਕਿਸੇ ਵੀ ਸੂਰਤ ਦੇ ਵਿੱਚ ਮਜ਼ਬੂਤ ਤੇ ਤਾਕਤਵਰ ਸੂਬੇਦਾਰ ਦੀਆਂ ਬੇਪਨਾਹ ਤਾਕਤਾਂ ਦਾ ਮੁਕਾਬਲਾ ਨਹੀਂ ਕਰ ਸਕਦੇ। ਇਹ ਕੰਮ ਸਪਸ਼ਟ ਤੌਰ 'ਤੇ ਹਜ਼ਰਤ ਮੁਹੰਮਦ ਸਾਹਿਬ ਦੇ ਫਰਮਾਨ ਤੇ ਇਸਲਾਮੀ ਅਸੂਲਾਂ ਦੇ ਖਿਲਾਫ ਹੈ। ਜਿਹੜੀ ਸਾਹਿਬਜ਼ਾਦਿਆਂ ਨੂੰ ਸਜ਼ਾ ਦਿੱਤੀ ਗਈ ਸੀ, ਉਹ ਹੁਣ ਇੱਥੋਂ ਪਤਾ ਚੱਲਦਾ ਕਿ ਇਹ ਕਿਸੇ ਵੀ ਧਰਮ ਦੇ ਧਾਰਮਿਕ ਗ੍ਰੰਥਾਂ ਦੇ ਵਿੱਚ ਨਹੀਂ ਦਰਜ ਹੈਗਾ ਕਿਸੇ ਕਿ ਮਾਸੂਮ ਬੱਚੇ ਨੂੰ ਕਿਸੇ ਤਰ੍ਹਾਂ ਦਾ ਵੀ ਕੋਈ ਤਸੀਹਾ ਦਿੱਤਾ ਜਾਵੇ ਜਾਂ ਸਜ਼ਾ ਦਿੱਤੀ ਜਾਵੇ। ਹੁਣ ਇਹਨਾਂ ਨੇ ਧਰਮ ਦੇ ਖਿਲਾਫ ਜਾ ਕੇ ਇੰਨੀ ਵੱਡੀ ਸਜ਼ਾ ਦਿੱਤੀ ਸੀ ਛੋਟੇ ਸਾਹਿਬਜ਼ਾਦਿਆਂ ਨੂੰ। ਔਰੰਗਜ਼ੇਬ ਨੂੰ ਅੱਗੇ ਲਿਖਿਆ ਗਿਆ ਗਾ ਸ਼ੇਰ ਮੁਹੰਮਦ ਖਾਨ ਦੇ ਵੱਲੋਂ ਕਿ ਜਹਾਂ ਪਨਾਹ ਦੇ ਇਸ ਨਿਮਾਣੇ ਖਾਦਿਮ ਨੂੰ ਡਰ ਹੈ, ਕਿ ਸ਼ੇਰ ਮੁਹੰਮਦ ਖਾਨ ਨੂੰ ਇਹ ਡਰ ਆ ਕਿ ਸੂਬੇਦਾਰ ਸਰਹੰਦ ਦਾ ਇਹ ਨੀਚ ਇਸਲਾਮੀ ਤੇ ਗੈਰ ਇਨਸਾਨੀ ਕਦਮ ਕਿਤੇ ਆਲਮ ਪਨਾਹ ਦੇ ਜਾਹੋ ਜਲਾਲ, ਮਤਲਬ ਕਿ ਔਰੰਗਜ਼ੇਬ ਦੇ ਜਾਹੋ ਜਲਾਲ, ਸ਼ਾਨੋ ਸ਼ੌਕਤ, ਇੱਜ਼ਤ, ਇਨਸਾਫ ਤੇ ਸੱਚਾਈ ਉੱਤੇ ਹਮੇਸ਼ਾ ਦੇ ਲਈ ਅਮਿੱਟ ਧੱਬਾ ਨਾ ਬਣ ਜਾਵੇ, ਕਿਤੇ ਇਸਲਾਮ ਦੇ ਉੱਪਰ ਇਹ ਧੱਬਾ ਨਾ ਬਣ ਜਾਵੇ, ਕਿਉਂਕਿ ਉਂਝ ਵੀ ਇਸ ਕਿਸਮ ਦੀ ਸਜ਼ਾ ਅਤੇ ਅਜ਼ਮਤ ਤੁਹਾਡੀ ਹਕੂਮਤ ਦੇ ਕਾਨੂੰਨ, ਹੱਕ ਤੇ ਇਨਸਾਫ ਦੇ ਬਿਲਕੁਲ ਉਲਟ ਹੈ। ਇੱਥੇ ਸ਼ੇਰ ਮੁਹੰਮਦ ਖਾਨ ਦੇ ਵੱਲੋਂ ਔਰੰਗਜ਼ੇਬ ਨੂੰ ਇਹ ਨਸੀਹਤ ਦਿੱਤੀ ਗਈ ਆ ਕਿ ਜੇਕਰ vazir khan ਇਹੋ ਜਿਹਾ ਕਦਮ ਚੱਕਦਾ ਗਾ, ਨਾ ਸਿਰਫ ਪੂਰੇ ਮੁਸਲਮਾਨ ਧਰਮ ਦੇ ਉੱਪਰ ਹੀ ਧੱਬਾ ਲੱਗੂਗਾ, ਬਲਕਿ ਔਰੰਗਜ਼ੇਬ ਦੇ ਰਾਜ ਦੇ ਉੱਪਰ ਵੀ ਇੱਕ ਧੱਬਾ ਬਹੁਤ ਵੱਡਾ, ਉਹਦੇ ਸ਼ਾਸਨ ਕਰਨ ਦੇ ਢੰਗ ਦੇ ਉੱਪਰ ਵੀ, ਉਹਦੇ ਹੁਕਮਾਂ ਦੇ ਉੱਪਰ, ਉਹਦੇ ਕਾਨੂੰਨਾਂ ਦੇ ਉੱਪਰ ਵੀ ਇੱਕ ਧੱਬਾ ਲੱਗ ਜੂਗਾ ਹਮੇਸ਼ਾ ਦੇ ਲਈ। ਅੱਗੇ ਲਿਖਿਆ ਗਿਆ ਕਿ ਜੇ ਉਪਰੋਕਤ ਗੁਜ਼ਾਰਿਸ਼ਾਂ ਦੇ ਵਿਚਾਰਾਂ ਦੀ ਆਜ਼ਾਦੀ ਦਾ ਇਸਤੇਮਾਲ ਕਰਦਿਆਂ ਹੋਇਆਂ ਦਾਸ ਬੇਨਤੀ ਕਰਦਾ ਹੈ, ਭਾਵ ਕਿ ਸ਼ੇਰ ਮੁਹੰਮਦ ਖਾਨ ਬੇਨਤੀ ਕਰਦਾ ਹੈ ਕਿ ਜੇ ਜਹਾਂਪਨਾਹ ਮਤਲਬ ਔਰੰਗਜ਼ੇਬ ਦੇ ਮਿਜਾਜ ਦੇ ਮੁਨਾਸਿਬ ਹੋਵੇ ਤਾਂ guru gobind singh ji ਦੇ ਦੋਵੇਂ ਬੱਚਿਆਂ ਨੂੰ ਹਿਰਾਸਤ ਵਿੱਚ ਰੱਖਿਆ ਜਾ ਸਕਦਾ, ਤਾਂ ਜੋ ਇਹ ਅਗਾਂਹ ਦੇ ਲਈ ਅਜਿਹੀਆਂ ਸਰਗਰਮੀਆਂ ਤੋਂ ਦੂਰ ਰਹਿਣ। ਕਿ ਜੇ ਇਹ ਔਰੰਗਜ਼ੇਬ ਨੂੰ ਸਹੀ ਲੱਗਦਾ ਤਾਂ ਉਹਨਾਂ ਨੂੰ ਕੈਦ 'ਚ ਰੱਖ ਲਓ, ਸਜ਼ਾ ਨਾ ਦੇਵੋ। ਅਤੇ ਜੇ ਹੋਰ ਵੀ ਜ਼ਿਆਦਾ ਮੁਨਾਸਿਬ ਹੋਵੇ ਤਾਂ ਇਸ ਤਰ੍ਹਾਂ ਕੀਤਾ ਜਾਵੇ ਕਿ ਉਹਨਾਂ ਨੂੰ ਰਾਜਧਾਨੀ ਦਿੱਲੀ ਦੇ ਵਿੱਚ ਲਿਆ ਕੇ ਰੱਖਿਆ ਜਾਵੇ, ਤਾਂ ਕਿ ਉਹਨਾਂ ਦੇ ਵਿੱਚ ਇੱਥੇ ਰਹਿੰਦਿਆਂ ਹੋਇਆਂ ਇਸਲਾਮੀ ਕਾਨੂੰਨਾਂ ਨਿਯਮਾਂ ਨੂੰ ਸਮਝਣ ਦੀ ਸੋਝੀ ਆਵੇ ਅਤੇ ਉਹਨਾਂ ਦੇ ਵਿੱਚ ਤਬਦੀਲੀ ਆ ਜਾਵੇ। ਤਖਤ ਦੀ ਆਗਿਆਦਾਰੀ ਅਤੇ ਵਫਾਦਾਰੀ ਨੂੰ ਸ਼ਾਇਦ ਉਹ ਕਦੇ ਕਬੂਲ ਕਰ ਲੈਣ। ਹੁਣ ਇੱਥੇ ਇਹਨਾਂ ਗੱਲਾਂ ਤੋਂ ਇਹ ਤਾਂ ਸਪਸ਼ਟ ਹੋ ਜਾਂਦਾ ਕਿ ਸ਼ੇਰ ਮੁਹੰਮਦ ਖਾਨ ਦੇ ਵੱਲੋਂ ਛੋਟੇ ਸਾਹਿਬਜ਼ਾਦਿਆਂ ਦੀ ਸਜ਼ਾ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ ਇਸ ਖੱਤ ਦੇ ਮੁਤਾਬਕ, ਕਿਉਂਕਿ ਅਸੀਂ ਆਪਣੇ ਵੱਲੋਂ ਕੁਝ ਨਹੀਂ ਲਿਖ ਰਹੇ, ਕੁਝ ਨਹੀਂ ਦੱਸ ਰਹੇ, ਜੋ ਇਸ ਦੇ ਵਿੱਚ ਲਿਖਿਆ ਗਿਆ ਸਿਰਫ ਉਹੀ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਚਾਹੁੰਦਾ ਸੀ ਕਿ ਸਜ਼ਾ ਨਾ ਦਿੱਤੀ ਜਾਵੇ ਮਾਸੂਮਾਂ ਨੂੰ, ਉਹਨਾਂ ਨੂੰ ਕੈਦ 'ਚ ਰੱਖਿਆ ਜਾਵੇ ਤਾਂ ਕਿ ਹੌਲੀ ਹੌਲੀ ਉਹ ਸਮਝਣ ਵੀ ਗੱਲਾਂ ਨੂੰ ਅਤੇ ਕਬੂਲ ਵੀ ਕਰ ਲੈਣ। ਅੱਗੇ ਔਰੰਗਜ਼ੇਬ ਨੂੰ ਇੱਕ ਹੋਰ ਵੀ ਨਸੀਹਤ ਦਿੱਤੀ ਆ ਕਿ ਜੇ ਔਰੰਗਜ਼ੇਬ ਨੂੰ ਮੁਨਾਸਿਬ ਲੱਗੇ ਗੱਲ ਤਾਂ ਦੋਵੇਂ ਬੱਚਿਆਂ ਨੂੰ ਇਸ ਗੁਲਾਮ ਦੀ ਨਿਗਰਾਨੀ ਦੇ ਅਧੀਨ ਰੱਖਣ ਦਾ ਹੁਕਮ ਵੀ ਦੇ ਸਕਦੇ ਹੋ, ਕਿ ਸ਼ੇਰ ਮੁਹੰਮਦ ਖਾਨ ਉਹਨਾਂ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ ਅਤੇ ਬਾਬਾ ਫਤਿਹ ਸਿੰਘ ਨੂੰ ਆਪਣੀ ਨਿਗਰਾਨੀ ਦੇ ਅਧੀਨ ਰੱਖਣ ਦਾ ਵੀ ਵਿਚਾਰ ਰੱਖਦਾ ਸੀਗਾ। ਇਹੀ ਪੇਸ਼ਕਸ਼ ਔਰੰਗਜ਼ੇਬ ਨੂੰ ਇਹਦੇ ਵੱਲੋਂ ਕੀਤੀ ਗਈ ਹੈਗੀ, ਤਾਂ ਜੋ ਉਹਨਾਂ ਦੀਆਂ ਹਰਕਤਾਂ ਦੇ ਉੱਪਰ ਨਿਗਰਾਨੀ ਰਹੇ ਸਾਹਿਬਜ਼ਾਦਿਆਂ ਦੀਆਂ, ਕਿ ਉਹ ਕੋਈ ਬਗਾਵਤ ਤਾਂ ਨਹੀਂ ਕਰ ਰਹੇ, ਅਤੇ ਉਹਨਾਂ ਨੂੰ ਹਰ ਪ੍ਰਕਾਰ ਦੀਆਂ ਸਰਗਰਮੀਆਂ ਤੋਂ ਬਾਜ਼ ਰੱਖਿਆ ਜਾ ਸਕੇ, ਕਿ ਉਹ ਅੱਗੇ ਤੋਂ ਹੋਰ ਕੋਈ ਵੀ ਖਿਲਾਫਤ ਜਾਂ ਫਿਰ ਬਗਾਵਤ ਨਾ ਕਰ ਸਕਣ। ਅੱਗੇ ਸ਼ੇਰ ਮੁਹੰਮਦ ਦੇ ਵੱਲੋਂ ਲਿਖਿਆ ਗਿਆ ਗਾ ਕਿ ਨਿਮਾਣੇ ਖਾਦਿਮ ਨੂੰ ਡਰ ਹੈ, ਕਿ ਮੈਨੂੰ ਡਰ ਆ ਕਿ ਇਹ ਖਾਤਾ ਜਿਹੜਾ ਇਹ ਜਜ਼ਬਾਤ ਤੇ ਵਫਾਦਾਰੀ ਦੇ ਵਿੱਚ ਡੁੱਬੀ ਹੋਈ ਲਿਖਤ ਕਿਤੇ ਸ਼ਾਹੀ ਆਦਾਬ ਦੇ ਬੰਨੇ ਪਾਰ ਨਾ ਕਰ ਗਈ ਹੋਵੇ, ਕਿ ਕਿਤੇ ਇਸ ਖੱਤ ਨੂੰ ਸ਼ਾਹੀ ਇਸਲਾਮ ਧਰਮ ਦੇ ਖਿਲਾਫ ਨਾ ਸਮਝਿਆ ਜਾਵੇ। ਪਰ ਅੱਗੇ ਉਹ ਇਹ ਵੀ ਲਿਖਦਾ ਗਾ ਕਿ ਮੇਰਾ ਰੱਬ ਤੇ ਹਜ਼ਰਤ ਅਲੀ ਮੁਹੰਮਦ ਦੇ ਨਾਲ ਵਫਾਦਾਰੀ ਦਾ ਜਿਹੜਾ ਤਕਾਜ਼ਾ ਗਾ, ਉਹ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ ਮੈਨੂੰ ਕਿ ਮੈਂ ਹੱਕ ਦੀ ਗੱਲ ਕਹਿਣ ਤੋਂ ਗੁਰੇਜ਼ ਕਰਾਂ ਜਾਂ ਹੱਕ ਤੇ ਸੱਚ ਦੀ ਗੱਲ ਕਹਿਣ ਤੋਂ ਡਰਾਂ, ਕਿਉਂਕਿ ਇਸਲਾਮ ਦੇ ਵਿੱਚ ਕੁਝ ਵੀ ਅਜਿਹਾ ਗਲਤ ਨਹੀਂ ਦਿੱਤਾ ਹੋਇਆ ਕਿ ਛੋਟੇ ਬੱਚਿਆਂ ਨੂੰ ਇੰਨੇ ਜ਼ਿਆਦਾ ਤਸੀਹੇ ਦਿੱਤੇ ਜਾਣ। ਬਿਲਕੁਲ ਅਖੀਰ 'ਚ ਸ਼ੇਰ ਮੁਹੰਮਦ ਖਾਨ ਦੇ ਵੱਲੋਂ ਆਪਣੇ ਆਪ ਨੂੰ ਦਾਸ ਫਰਮਾਉਂਦੇ ਹੋਏ ਗੁਜ਼ਾਰਿਸ਼ ਕੀਤੀ ਗਈ ਆ ਕਿ ਜੇਕਰ ਮੇਰੀ ਦਾਸ ਦੀ ਇਸ ਗੁਜ਼ਾਰਿਸ਼ 'ਤੇ ਸ਼ਾਹੀ ਫੁੱਲ ਚੜ੍ਹਾਏ ਗਏ, ਸ਼ਾਹੀ ਫੁੱਲ ਚੜ੍ਹਾਏ ਗਏ ਮਤਲਬ ਕਿ ਮੇਰੀ ਦਿੱਤੀ ਗਈ ਨਸੀਹਤ ਨੂੰ ਮੰਨ ਲਿਆ ਗਿਆ, ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਨ ਦੀ ਬਜਾਏ ਜਿਹੜਾ ਫਤਵਾ ਉਹਨਾਂ 'ਤੇ ਲਾਇਆ ਗਿਆ ਉਹ ਖਾਰਿਜ ਕਰ ਦਿੱਤਾ ਅਤੇ ਉਹਨਾਂ ਨੂੰ ਕੈਦ ਦੇ ਵਿੱਚ ਰੱਖਿਆ ਗਿਆ ਨਿਗਰਾਨੀ ਦੇ ਹੇਠਾਂ, ਬਿਨਾਂ ਕਿਸੇ ਡਰ ਦੇ, ਬਿਨਾਂ ਕਿਸੇ ਤਸੀਹੇ ਦੇ, ਬਿਨਾਂ ਡਰਾਉਣ ਧਮਕਾਉਣ ਦੇ।
ਤਾਂ ਕਹਿੰਦਾ ਮੈਂ ਆਪਣੇ ਆਪ ਨੂੰ ਜ਼ਮਾਨੇ ਦਾ ਖੁਸ਼ਕਿਸਮਤ ਇਨਸਾਨ ਸਮਝਾਂਗਾ ਜੇ ਦਾਸ ਦੀ ਇਸ ਬੇਨਤੀ ਨੂੰ ਆਪ ਨੂੰ ਬੁਰੀ ਲੱਗੇ, ਮਤਲਬ ਕਿ ਔਰੰਗਜ਼ੇਬ ਨੂੰ ਜੇਕਰ ਇਹ ਗੱਲ ਬੁਰੀ ਲੱਗੇ, ਤਾਂ ਅੱਗੇ ਉਹ ਫਰਮਾਉਂਦਾ ਗਾ ਕਿ ਬੰਦਾ ਆਪਣਾ ਡਰ ਨਿਭਾਉਂਦਾ ਹੋਇਆ ਹੱਕ ਤੇ ਇਨਸਾਫ ਦੇ ਅੱਗੇ ਆਪਣੇ ਨਿੱਜੀ ਵਿਚਾਰਾਂ ਦਾ ਇਕਰਾਰ ਕਰ ਲੈਂਦਾ ਗਾ, ਪਰ ਸੱਚ ਦੀ ਰਾਹ 'ਤੇ ਉਹਦਾ ਕਦਮ ਆ ਜਿਹੜਾ ਕਦੇ ਵੀ ਨਹੀਂ ਹਟੇਗਾ। ਹੁਣ ਇੱਥੇ ਇਹਨਾਂ ਗੱਲਾਂ ਤੋਂ ਆਪਾਂ ਨੂੰ ਇਹ ਤਾਂ ਪਤਾ ਚੱਲਦਾ ਗਾ ਕਿ ਔਰੰਗਜ਼ੇਬ ਨੂੰ ਇਹ ਖੱਤ ਲਿਖਿਆ ਗਿਆ ਸੀ ਤਾਂ ਕਿ ਛੋਟੇ ਸਾਹਿਬਜ਼ਾਦਿਆਂ ਦੀ ਜ਼ਿੰਦਗੀ ਬਚਾਈ ਜਾ ਸਕੇ। ਔਰੰਗਜ਼ੇਬ ਨੂੰ vazir khan ਦੇ ਵੱਲੋਂ ਪਹਿਲਾਂ ਹੀ ਇਹੋ ਜਿਹੇ ਖੱਤ ਲਿਖੇ ਗਏ ਸੀ ਜਿਹਦੇ ਵਿੱਚ ਸਿੱਖਾਂ ਦੇ ਖਿਲਾਫ ਬਹੁਤ ਕੁਝ ਲਿਖ ਕੇ ਭੜਕਾਇਆ ਗਿਆ ਸੀ ਔਰੰਗਜ਼ੇਬ ਨੂੰ। ਤੇ ਔਰੰਗਜ਼ੇਬ ਆਪ ਦੱਖਣ ਦੇ ਇਲਾਕੇ ਜਿੱਤਣਾ ਚਾਹੁੰਦਾ ਸੀ, ਉੱਥੋਂ ਵਾਰ-ਵਾਰ ਉਹਨੂੰ ਹਾਰ ਦਾ ਸਾਹਮਣਾ ਕਰਨਾ ਪੈ ਰਿਹਾ ਸੀ, ਇਸ ਕਰਕੇ ਉਹ ਭੜਕਿਆ ਹੋਇਆ ਸੀ। ਹੁਣ ਉਹ ਚਾਹੁੰਦਾ ਸੀ ਕਿ ਮੈਂ ਆਪਣੀ ਦੱਖਣ ਦੀ ਹਾਰ ਨੂੰ ਪੰਜਾਬ ਜਿੱਤ ਕੇ ਛੁਪਾ ਲਊਂਗਾ। ਇਸ ਕਰਕੇ ਹੁਣ ਕਿਸੇ ਵੀ ਕੀਮਤ 'ਤੇ ਉਹ ਵੀ ਸਿੱਖਾਂ ਨੂੰ ਖਤਮ ਕਰਨਾ ਚਾਹੁੰਦਾ ਸੀ। guru gobind singh ji ਨੂੰ ਆਪਣਾ ਸਭ ਤੋਂ ਵੱਡਾ ਦੁਸ਼ਮਣ ਸਮਝਦਾ ਸੀ, ਤਾਂ ਬੱਚਿਆਂ ਦੇ ਉੱਪਰ ਰਹਿਮ ਦੀ ਉਮੀਦ ਕਰਨਾ ਉਹਦੇ ਤੋਂ ਬੇਕਾਰ ਸੀ। ਸਭ ਤੋਂ ਅਖੀਰ ਤੇ ਮਿਤੀ ਡੇਟ ਦਿੱਤੀ ਗਈ ਹੈ 9 ਜੀਕਾਦ 1121 ਹਿਜਰੀ, ਬਰੈਕਟ ਦੇ ਵਿੱਚ ਦਿੱਤਾ ਹੋਇਆ 1705 ਦਾ ਉਹ ਸਾਲ ਸੀ, ਤੇ ਮੋਹਰ ਦਿੱਤੀ ਹੋਈ ਆ, ਦਸਤਖਤ ਦਿੱਤੇ ਹੋਏ ਨੇ ਖਾਸ ਸ਼ੇਰ ਮੁਹੰਮਦ ਖਾਨ, ਰਿਆਸਤ ਮਲੇਰਕੋਟਲਾ। ਇਹ ਪੰਜਾਬੀ ਦੇ ਵਿੱਚ ਅਨੁਵਾਦ ਕਰਕੇ ਦਿੱਤਾ ਗਿਆ ਤਾਂ ਕਿ ਸੰਗਤਾਂ ਨੂੰ ਪੜ੍ਹਨ ਦੇ ਵਿੱਚ ਆਸਾਨੀ ਹੋਵੇ। ਤੇ ਇਹ ਖੱਤ ਜਿਹੜਾ ਅੱਜ ਤੁਹਾਨੂੰ ਅਸੀਂ ਸਾਰਾ ਪੰਜਾਬੀ ਦੇ ਵਿੱਚ ਦੱਸਣ ਦੀ ਕੋਸ਼ਿਸ਼ ਕੀਤੀ ਹੈਗੀ, ਇਹ ਆਪਣੇ ਵੱਲੋਂ ਅਸੀਂ ਇਹਦੇ ਵਿੱਚ ਕੁਝ ਨਹੀਂ ਲਿਖਿਆ, ਕੁਝ ਨਹੀਂ ਦੱਸਿਆ। ਜੋ ਕੁਝ ਵੀ ਇਹ ਲਿਖਿਆ ਹੋਇਆ, ਬੋਰਡ ਲੱਗਿਆ ਹੋਇਆ, ਉਹਦੇ ਤੋਂ ਹੀ ਸਭ ਕੁਝ ਤੁਹਾਨੂੰ ਦੱਸਣ ਦੀ ਕੋਸ਼ਿਸ਼ ਕੀਤੀ ਆ ਕਿ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕਰਨਾ ਚਾਹੁੰਦੇ ਹੋ ਤਾਂ ਜਾ ਕੇ ਆਪ ਵੀ ਤੁਸੀਂ ਇਸ ਬੋਰਡ ਦੇ ਉੱਪਰ ਪੰਜਾਬੀ ਦੇ ਵਿੱਚ ਜੋ ਖੱਤ ਦਿੱਤਾ ਗਿਆ ਉਹਨੂੰ ਪੜ੍ਹ ਸਕਦੇ ਹੋ, ਕੀ ਇਤਿਹਾਸ ਇਹਦੇ ਵਿੱਚ ਦਿੱਤਾ ਹੋਇਆ। ਤੇ ਨਾਲ ਦੀ ਨਾਲ ਤੁਸੀਂ ਦਰਸ਼ਨ ਵੀ ਕੀਤੇ ਨੇਗੇ। ਮਾਤਾ ਗੁਜਰ ਕੌਰ ਜੀ ਦੀ ਯਾਦ ਦੇ ਵਿੱਚ ਇਹ ਗੁਰਦੁਆਰਾ ਸਾਹਿਬ ਸੁਸ਼ੋਭਿਤ ਆ ਮਲੇਰਕੋਟਲਾ ਦੀ ਧਰਤੀ ਤੇ, ha da naara ਗੁਰਦੁਆਰਾ ਨਾਮ ਨਾਲ ਇਹਨੂੰ ਜਾਣਿਆ ਜਾਂਦਾ ਹੈ। ਹੁਣ ਇਹ ਖੱਤ ਤੋਂ ਇਹ ਤਾਂ ਅੰਦਾਜ਼ਾ ਲੱਗਦਾ ਗਾ ਕਿ ਜੋ ਇੱਕ ਸੱਚਾ ਮੁਸਲਮਾਨ ਹੋਊਗਾ, ਸੱਚਾ ਮੁਸਲਿਮ ਹੋਊਗਾ, ਉਹ ਕਦੇ ਵੀ ਗਲਤ ਕੰਮਾਂ ਦਾ ਜਾਂ ਗਲਤ ਕਾਨੂੰਨਾਂ ਦਾ ਕਦੇ ਸਾਥ ਨਹੀਂ ਦਊਗਾ, ਕਿਉਂਕਿ ਸ਼ੇਰ ਮੁਹੰਮਦ ਖਾਨ ਦੇ ਵੱਲੋਂ ਵੀ ਇਹਦੇ ਵਿੱਚ ਸਪਸ਼ਟ ਕੀਤਾ ਗਿਆ ਕਿ ਪਿਓ ਦਾ ਬਦਲਾ ਪੁੱਤਾਂ ਤੋਂ ਕਿਉਂ ਲਿਆ ਜਾਵੇ, ਬੱਚਿਆਂ ਨੂੰ, ਛੋਟੇ ਮਾਸੂਮਾਂ ਨੂੰ ਕਿਉਂ ਨੀਹਾਂ ਵਿੱਚ ਚਿਣਿਆ ਜਾਵੇ।
ਸੂਬੇ
ਦੀ ਕਚਹਿਰੀ ਵਿੱਚ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਪੇਸ਼ ਕੀਤਾ ਗਿਆ ਸੀ ਤਾਂ ਬੱਚਿਆਂ ਦੇ ਆਲੇ ਦੁਆਲੇ ਸਾਰੇ ਭੇੜੀਏ ਹੀ ਬੈਠੇ ਸੀ, ਜਿਹੜੇ ਇਸ ਤਾਕ ਦੇ ਵਿੱਚ ਬੈਠੇ ਸੀ ਜਾਂ ਇੰਤਜ਼ਾਰ ਦੇ ਵਿੱਚ ਬੈਠੇ ਸੀ ਕਿ ਕਦੋਂ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਜਾਂ ਇਹਨਾਂ ਨੂੰ ਡਰਾਇਆ ਧਮਕਾਇਆ ਜਾਵੇ ਤਾਂ ਕਿ ਇਹ ਇਸਲਾਮ ਧਰਮ ਨੂੰ ਕਬੂਲ ਕਰ ਲੈਣ। ਉਸ ਸਮੇਂ ਸ਼ੇਰ ਮੁਹੰਮਦ ਖਾਨ ਤੋਂ ਵੀ ਇਹੀ ਉਮੀਦ ਲਾਈ ਗਈ ਸੀ, ਕਿਉਂਕਿ 2 ਦਿਨ ਪਹਿਲਾਂ ਹੀ ਉਹਦੇ ਆਪਣਿਆਂ ਨੂੰ ਖਤਮ ਕੀਤਾ ਗਿਆ ਸੀ guru gobind singh ji ਦੇ ਸਿੱਖਾਂ ਦੇ ਵੱਲੋਂ ਚਮਕੌਰ ਦੀ ਜੰਗ ਦੇ ਵਿੱਚ। ਤੇ vazir khan ਨੂੰ ਵੀ ਇਹੀ ਲੱਗਦਾ ਸੀ ਕਿ ਹੁਣ ਮੌਕਾ ਗਾ, ਸ਼ੇਰ ਮੁਹੰਮਦ ਖਾਨ ਨੂੰ ਹੋਰ ਭੜਕਾ ਦਿੰਦੇ ਆ ਤੇ ਉਹ ਇਸ ਗੱਲ ਦੀ ਹਾਮੀ ਭਰੂਗਾ ਕਿ ਇਹਨਾਂ ਨੂੰ ਸਜ਼ਾ ਵੱਡੀ ਤੋਂ ਵੱਡੀ ਮਿਲਣੀ ਚਾਹੀਦੀ ਆ, ਪਰੰਤੂ ਹੋ ਸਭ ਕੁਝ ਉਹਨਾਂ ਦੀਆਂ ਉਮੀਦਾਂ ਦੇ ਉਲਟ ਗਿਆ ਸੀ। ਜਦੋਂ vazir khan ਦੇ ਵੱਲੋਂ ਸ਼ੇਰ ਮੁਹੰਮਦ ਖਾਨ ਨੂੰ ਕਿਹਾ ਗਿਆ ਸੀ ਕਿ ਤੁਸੀਂ ਸੁਣਾਓ ਇਹਨਾਂ ਨੂੰ ਵੱਡੀ ਤੋਂ ਵੱਡੀ ਕੋਈ ਸਜ਼ਾ, ਤੁਹਾਡੇ ਭਰਾਵਾਂ ਨੂੰ ਮਾਰਿਆ ਇਹਨਾਂ ਦੇ ਪਿਓ, ਇਹਨਾਂ ਦੇ ਪਿਤਾ guru gobind singh ji ਨੇ, ਜੋ ਇੱਕ ਕਾਫਰ ਆ, ਕਿਉਂਕਿ ਧੰਨ ਧੰਨ ਸ਼੍ਰੀ guru gobind singh ji ਨੂੰ ਉਸ ਸਮੇਂ ਦੇ ਬਾਦਸ਼ਾਹ ਸੀਗੇ ਜਿਹੜੇ ਉਹ ਕਾਫਰ ਮੰਨਦੇ ਸੀ। ਉਹਨਾਂ ਨੂੰ ਇਹ ਸੀ ਕਿ guru gobind singh ji ਨੇ ਹਕੂਮਤ ਦੇ ਨਾਲ ਮੱਥਾ ਲਾਇਆ ਗਾ, ਕਿਉਂਕਿ ਜੋ ਵੀ ਹਕੂਮਤ ਦੇ ਨਾਲ ਮੱਥਾ ਲਾਉਂਦਾ ਗਾ, ਸੱਚਾਈ ਦੇ ਰਸਤੇ 'ਤੇ ਚੱਲਦਾ, ਉਹਨੂੰ ਕੋਈ ਵੀ ਨਹੀਂ ਚੰਗਾ ਸਮਝਦਾ। ਅੱਜ ਵੀ ਇਹੀ ਅਸੂਲ ਚੱਲੇ ਆ ਰਹੇ ਨੇ। ਸੱਚਾਈ ਨੂੰ ਹਮੇਸ਼ਾ ਖਤਮ ਕਰਨ ਦੇ ਲਈ ਜਾਂ ਫਿਰ ਦਬਾਉਣ ਦੇ ਲਈ ਪੂਰੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ। ਕਚਹਿਰੀ ਦੇ ਵਿੱਚ ਪੇਸ਼ ਹੋਏ ਸਾਹਿਬਜ਼ਾਦਿਆਂ ਦੇ ਆਲੇ ਦੁਆਲੇ ਜਿੱਥੇ ਬੁੱਚੜ ਖੜ੍ਹੇ ਸੀ, ਉਹ ਗਿੱਦੜ ਖੜ੍ਹੇ ਸੀ ਜਿਹੜੇ ਸਾਹਿਬਜ਼ਾਦਿਆਂ ਨੂੰ ਨੋਚਣਾ ਚਾਹੁੰਦੇ ਸੀ, ਉੱਥੇ ਸਿਰਫ ਸ਼ੇਰ ਮੁਹੰਮਦ ਖਾਨ ਨੇ ਹੀ ਇੱਕ ਸੱਚੇ ਮੁਸਲਮਾਨ ਹੋਣ ਦਾ ਸਬੂਤ ਦਿੱਤਾ ਸੀ ਅਤੇ ਕਚਹਿਰੀ ਛੱਡ ਕੇ ਉਹ ਬਾਹਰ ਚਲਿਆ ਗਿਆ ਸੀ। ਉਸ ਤੋਂ ਬਾਅਦ ਹੀ ਔਰੰਗਜ਼ੇਬ ਨੂੰ ਇਹ ਖੱਤ ਲਿਖਿਆ ਗਿਆ ਸੀ। ਅਤੇ ਅੱਜ ਦੀ ਵੀਡੀਓ ਦੇ ਵਿੱਚ ਜੇਕਰ ਕੁਝ ਵੀ ਰਹਿ ਗਿਆ ਹੋਵੇ ਜਾਂ ਅਣਜਾਣੇ ਦੇ ਵਿੱਚ ਕੁਝ ਗਲਤ ਕਿਹਾ ਗਿਆ ਹੋਵੇ ਤਾਂ ਅਸੀਂ ਮਾਫੀ ਦੇ ਹੱਕਦਾਰ ਹਾਂ। ਬਾਕੀ ਅਸੀਂ ਆਪਣੇ ਕੋਲੋਂ ਕੁਝ ਵੀ ਦੱਸਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ, ਉਹੀ ਦੱਸਿਆ ਗਿਆ ਗਾ ਜਿਹੜਾ ਇਸ ਦੇ ਵਿੱਚ ਦਰਜ ਕੀਤਾ ਗਿਆ ਗਾ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਜਾਂ ਇਹ ਦੱਸਿਆ ਗਿਆ ਇਤਿਹਾਸ ਕਿਵੇਂ ਦਾ ਲੱਗਿਆ, ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ। ਹੋ ਸਕੇ ਤਾਂ ਇਸ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਜ਼ਰੂਰ ਕਰਨਾ। ਅੱਗੇ ਤੋਂ ਹੋਰ ਸਿੱਖ ਇਤਿਹਾਸ ਨਾਲ ਸੰਬੰਧਿਤ ਵੀਡੀਓ ਨੂੰ, ਇਤਿਹਾਸ ਨੂੰ ਸੁਣਨ ਦੇ ਲਈ ਚੈਨਲ ਦੇ ਨਾਲ ਬਣੇ ਰਹਿਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।